ਅੱਜ ਤਰਨਤਾਰਨ ਦੇ ਇਨਡੋਰ ਸਟੇਡੀਅਮ ਵਿੱਚ ਬੈਡਮਿੰਟਨ ਐਸੋਸੀਏਸ਼ਨ ਤਰਨ ਤਾਰਨ ਵੱਲੋਂ ਪਹਿਲਾ ਬੈਡਮਿੰਟਨ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚਿਆਂ ਅਤੇ ਨੌਜਵਾਨਾਂ ਵੱਲੋਂ ਭਾਗ ਲਿਆ ਗਿਆ। ਇਸ ਮੌਕੇ ਐਸੋਸੀਏਸ਼ਨ ਦੀ ਟੀਮ ਵੱਲੋਂ ਜੇਤੂ ਖਿਡਾਰੀਆਂ ਨੂੰ ਇਨਾਮ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਅਤੇ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਕਿ ਵੱਧ ਤੋਂ ਵੱਧ ਖੇਡਾਂ ਵੱਲ ਰੁਝਾਨ ਕਰਨ, ਤਾਂ ਜੋ ਸਮਾਜ ਨੂੰ ਇੱਕ ਚੰਗੀ ਦਿਸ਼ਾ ਦਿੱਤੀ ਜਾ ਸਕੇ। ਤਰਨਤਾਰਨ ਤੋਂ ਬੀ ਐਸ ਸਾਹਿਲ ਦੀ ਵਿਸ਼ੇਸ਼ ਰਿਪੋਰਟ।
ਪ੍ਰੋਗਰਾਮ ਤਹਿਤ ਇੱਕ ਮੈਨੂੰ ਥੋੜਾ ਜਿਹਾ ਮੋਟੀਵੇਸ਼ਨ ਕਰਨ ਵਾਲੇ ਸ਼ੇਰੋ ਸ਼ਾਇਰੀ ਚੇਤੇ ਆਈ। ਕਹਿੰਦਾ, ਕੰਮ ਕੀਤੇ ਨੇ ਦਲੇਰਾਂ ਤੇ ਬਹਾਦਰਾਂ ਵਾਲੇ, ਗੁੱਡੀ ਤਾਂ ਹੀ ਅਸਮਾਨੀ ਸਾਡੀ ਚੜ੍ਹੀ ਹੋਈ ਆ। ਜਾ ਕੇ ਵੇਖੋ ਮਿੱਤਰਾ, ਫੋਟੋ ਕਰਤਾਰ ਸਿੰਘ ਸਰਾਭੇ ਦੀ ਅੱਜ ਲੋਕਾਂ ਦੇ ਦਿਲ ਦਿਲ ਦੇ ਵਿੱਚ ਜੜੀ ਹੋਈ ਆ। ਉਹ ਬੜਾ ਜ਼ੁਲਮ ਕੀਤਾ ਸੀ ਔਰੰਗਜ਼ੇਬ ਨੇ ਪੰਜਾਬ ਉੱਤੇ, ਵੇਖ ਖਾਲੀ ਉਹਦੀ ਮੜ੍ਹੀ ਪਈ ਆ। ਦੂਸਰੇ ਬੰਨੇ ਵੇਖੋ ਖਾਲਸੇ ਦਾ ਝੂਲਦੇ ਨਿਸ਼ਾਨ ਮਿੱਤਰਾ, ਸੰਗਤ ਤੇ ਸੰਗਤ, ਪੰਗਤ ਤੇ ਪੰਗਤ ਮਿੱਤਰਾ ਚੜ੍ਹੀ ਪਈ ਆ। ਤਾਂ ਹੀ ਤਾਂ ਫੋਟੋ ਕਰਤਾਰ ਸਿੰਘ ਸਰਾਭੇ ਦੀ ਅੱਜ ਲੋਕਾਂ ਦੇ ਦਿਲ ਦਿਲ ਦੇ ਵਿੱਚ ਜੜੀ ਪਈ ਆ। ਇਹ ਭਾਜੀ ਬੜਾ ਇੱਕ ਵਧੀਆ ਪਲੇਟਫਾਰਮ ਆ ਬੱਚਿਆਂ ਦਾ, ਕਿਉਂਕਿ ਇਹਨਾਂ ਦੇ ਵਿੱਚੋਂ ਹੀ ਜਿਹੜੇ ਆ ਬੱਚੇ ਸਟੇਟ ਲੈਵਲ ਦੇ ਉੱਤੇ, ਨੈਸ਼ਨਲ ਲੈਵਲ ਦੇ ਉੱਤੇ, ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜੇ ਪਲੇਅਰ ਆ ਪੈਦਾ ਹੋਣੇ ਆ। ਜਦੋਂ ਆਪਾਂ ਕੰਪੀਟੀਸ਼ਨ ਕਰਾਉਣੇ, ਹੁਣ ਘਰ ਦੇ ਵਿੱਚ ਤੇ ਹਰੇਕ ਹੀ ਬੰਦਾ ਕਹਿੰਦਾ ਆਪਣੇ ਘਰੇ ਪਰਿਵਾਰ 'ਚ ਮੈਂ ਤਕੜਾ ਜੀ, ਮੈਂ ਵਧੀਆ ਪਲੇਅਰ ਆ। ਕੰਪੀਟੀਸ਼ਨ ਕਰਾਉਣ ਦੀ ਮਹੱਤਤਾ ਹੀ ਆਪਣੀ ਆਹ ਹੁੰਦੀ ਆ ਕਿ ਬੱਚੇ ਦੀ ਜਿਹੜੀ ਅਬਿਲਿਟੀਜ਼ ਪਛਾਣੀ ਜਾਵੇ। ਤੁਹਾਨੂੰ ਪਤਾ ਵੀ ਚੰਗੇ ਸਰੀਰ ਦੇ ਵਿੱਚ ਹੀ ਚੰਗੇ ਜਿਹੜਾ ਮਨ ਦਾ ਉਹ ਵਿਕਾਸ ਹੁੰਦਾ, ਡਿਵੈਲਪਮੈਂਟ ਹੁੰਦੀ ਆ। ਬਾਕੀ ਬੈਡਮਿੰਟਨ ਗੇਮ, ਗੇਮਾਂ ਸਾਰੀਆਂ ਚੰਗੀਆਂ, ਬੈਡਮਿੰਟਨ ਗੇਮ ਇੱਕ ਐਵੇਂ ਦੀ ਆ ਜਿਹਦੇ 'ਚ ਸਟੈਮਿਨਾ ਵੀ ਚਾਹੀਦਾ, ਸਪੀਡ ਵੀ ਚਾਹੀਦੀ ਆ, ਲਚਕ ਵੀ ਚਾਹੀਦੀ ਆ, ਸਟਰੈਂਥ ਵੀ ਚਾਹੀਦੀ ਆ। ਆਲ ਓਵਰ ਬਾਡੀ ਡਿਵੈਲਪਮੈਂਟ ਜਿਹੜੀ ਆ ਉਹ ਬੈਡਮਿੰਟਨ ਦੇ ਨਾਲ ਹੁੰਦੀ ਆ। ਇਹ ਬੜਾ ਹੀ ਤਕੜਾ ਉਤਸ਼ਾਹਿਤ ਐਤਕੀਂ ਫਸਟ ਟਾਈਮ ਤੇ ਕਰਵਾ ਰਹੇ ਨੇ। ਕੋਚ ਸਾਹਿਬ ਸਾਰੇ ਮੇਰੇ ਨਾਲ ਨੇ। ਗਾਂਹ ਤੋਂ ਇਹ ਹੋਰ ਜ਼ਿਆਦਾ ਜਿਹੜਾ ਰਾ- ਆਪਾਂ ਨੂੰ ਗੈਦਰਿੰਗ ਆ, ਜਿਹੜੇ ਪਲੇਅਰ ਆ, ਜਿਹੜੇ ਸਾਰੇ ਆਲ ਓਵਰ ਪੰਜਾਬ ਦੇ ਵਿੱਚ ਪਲੇਅਰ ਇੱਥੇ ਆਪਾਂ ਨੂੰ ਵੇਖਣ ਨੂੰ ਮਿਲਿਆ ਕਰਨਗੇ।
ਸਰ, ਇਹ ਸਾਡਾ ਤਰਨ ਤਾਰਨ ਬੈਡਮਿੰਟਨ ਐਸੋਸੀਏਸ਼ਨ ਵੱਲੋਂ ਕਰਵਾਇਆ ਜਾ ਰਿਹਾ ਜੀ ਟੂਰਨਾਮੈਂਟ। ਬਹੁਤ ਹੀ ਜੋਰਾਂ ਸ਼ੋਰਾਂ ਨਾਲ ਸਾਰੇ ਸਾਡੇ ਭਰਾਵਾਂ ਨੇ ਬਹੁਤ ਸਾਥ ਦਿੱਤਾ, ਜੋ ਕਿ ਸਾਨੂੰ ਪੰਜਾਬ ਵੱਲੋਂ ਐਫੀਲੀਏਸ਼ਨ ਮਿਲ ਚੁੱਕੀ ਹੈ ਜੀ। ਬਹੁਤ ਜਲਦ ਸਾਡੇ ਇਸ ਜ਼ਿਲ੍ਹੇ ਦੇ ਬੱਚੇ ਸਾਡਾ ਬਹੁਤ ਨਾਮ ਰੋਸ਼ਨ ਕਰਨਗੇ, ਜੋ ਕਿ ਸਟੇਟ ਦੇ ਵਿੱਚ ਵੀ ਪਾਰਟੀਸਪੇਟ ਕਰਨਗੇ। ਤੇ ਅਸੀਂ ਸਾਰਿਆਂ ਤੋਂ, ਸਾਡੇ ਸਾਰੇ ਵੱਡੇ ਭਰਾ ਜਿਹਨਾਂ ਬਹੁਤ ਸਾਥ ਦਿੱਤਾ ਸਾਡਾ, ਤੇ ਅਸੀਂ ਚਾਹੁੰਦੇ ਹਾਂ ਕਿ ਗਾਂਹ ਅੱਗੇ ਵੀ ਸਾਡਾ ਇਹ ਸਾਥ ਦੇਣ, ਤਾਂ ਜੋ ਅਸੀਂ ਇਸ ਜ਼ਿਲ੍ਹੇ ਦੇ ਵਿੱਚੋਂ ਵੀ ਹੋਰ ਬੱਚੇ ਅੱਗੇ ਲੈ ਕੇ ਜਾ ਸਕੀਏ ਤੇ ਇਸ ਜ਼ਿਲ੍ਹੇ ਦਾ ਵੀ ਨਾਮ ਰੋਸ਼ਨ ਕੀਤਾ ਜਾਵੇ ਇਸ ਗੇਮ ਦੇ ਵਿੱਚ। ਅਸੀਂ ਪ੍ਰਸ਼ਾਸਨ ਵੱਲੋਂ ਮੰਗ ਕਰਦੇ ਹਾਂ ਕਿ ਸਾਨੂੰ ਥੋੜ੍ਹਾ ਜਿਹਾ ਇਹਦੇ ਵਿੱਚ ਸਾਨੂੰ ਸਪੋਰਟ ਕੀਤੀ ਜਾਵੇ, ਇੱਕ ਸਾਨੂੰ ਸੈਂਟਰ ਦਿੱਤਾ ਜਾਵੇ ਕਿ ਜਿੱਥੇ ਅਸੀਂ ਬੱਚਿਆਂ ਨੂੰ ਪ੍ਰੈਕਟਿਸ ਕਰਾ ਸਕੀਏ, ਕਿ ਤਾਂ ਜੋ ਅਸੀਂ ਬੱਚਿਆਂ ਨੂੰ ਬੇਸਿਕ ਟਿਪਸ, ਸਾਡੀ ਜਿਹੜੀ ਇਹਨਾਂ ਦੀਆਂ ਖੇਡਣ ਦੀਆਂ, ਇਹਨਾਂ ਦੇ ਸਟੈਪਿੰਗ, ਜੇ ਵੋ ਸਾਰਾ ਜੋ ਕਿ ਬੈਡਮਿੰਟਨ ਨਾਲ ਰਿਲੇਟਡ ਆ ਸਟ੍ਰੋਕਸ ਅਸੀਂ ਕਰਵਾ ਸਕੀਏ।
मैं यहाँ अमृतसर से आया हूँ। यहाँ पे तरन तारन में बैडमिंटन एसोसिएशन ने यहाँ पे मैच कराया पहली बार। मेरे को यहाँ पे आके बहुत अच्छा लगा और अरेंजमेंट भी बहुत अच्छी है। यहाँ पे अ, खेलने का यहाँ पे बहुत फ़ायदा है। एक तो इससे हमारी स्किल्स डेवलप हो रही हैं और आगे जाके हम इस तरन तारण डिस्ट्रिक्ट का नाम भी रोशन कर सकते हैं। और पहले तो क्या होता था कि यहाँ से तरन तारण के बच्चों को भी अमृतसर जाके खेलना पड़ता था, लेकिन अब ऐसा नहीं है। पहली बार बैडमिंटन एसोसिएशन ऑफ तरन तारण ने यहाँ पे मैच कराया और इससे आगे जाके हमें बहुत फ़ायदा।
ਇੱਥੋਂ ਦੇ ਟੂਰਨਾਮੈਂਟਸ ਜਿਹੜਾ ਐਸੋਸੀਏਸ਼ਨ ਕਰਵਾ ਰਿਹਾ, ਮੈਨੂੰ ਬਹੁਤ ਖੁਸ਼ੀ ਹੋ ਰਹੀ ਆ। ਐਂਡ ਮੇਰਾ ਨਾਮ ਸੁਖਮਨ ਅ, ਸੁਖਮਨਦੀਪ ਕੌਰ ਹੈ। ਮੈਂ ਅੰਡਰ ਸੈਵਨਟੀਨ 'ਚ ਪਾਰਟੀਸਪੇਟ ਕੀਤਾ ਹੈ। ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਜਿਹੜਾ ਜ਼ਿਲ੍ਹੇ ਵੱਲੋਂ ਬੈਡਮਿੰਟਨ ਐਸੋਸੀਏਸ਼ਨ ਕਰਵਾਇਆ ਜਾ ਰਿਹਾ, ਉਹਦੇ 'ਚ ਸਾਨੂੰ ਮਤਲਬ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਹਦੇ 'ਚ ਪਾਰਟੀਸਪੇਟ ਕੀਤਾ ਅਤੇ ਬਹੁਤ ਵਧੀਆ ਅਰੇਂਜਮੈਂਟਸ ਨੇ ਇੱਥੋਂ ਦੀਆਂ ਅਤੇ ਬੜਾ ਵਧੀਆ ਲੱਗਦਾ ਹੈ ਖੇਡ ਕੇ। So thank you badminton association ਕਰਵਾਉਣ।
ਆਈ ਹਾਂ, ਬਹੁਤ ਵਧੀਆ ਲੱਗਾ। ਇੱਥੋਂ ਦੇ ਅਰੇਂਜਮੈਂਟ ਸਾਰੇ ਬਹੁਤ ਵਧੀਆ ਲੱਗੇ। ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਣੀਆਂ ਸਕਿੱਲਸ ਵਧਾਓ ਖੇਡ ਕੇ।